ਚੈਨਲ ਨਾਲ ਜੁੜੇ ਹੋਏ ਸਮੂਹ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਇੱਕ ਸੌ ਸੈਂਤੀ ਤੋਂ ਮਾਝ ਰਾਗ ਦੀ ਵਾਰ ਦੀ ਆਰੰਭਤਾ ਹੁੰਦੀ ਹੈ, ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਲੋਕ ਪੌੜੀਆਂ ਸਮੇਤ ਦਰਜ ਕੀਤੇ ਗਏ ਹਨ। ਇਸ ਵਾਰ ਦਾ ਸਿਰਲੇਖ ਹੈ ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ, Malak Murid ਤਥਾ ਚੰਦ੍ਰਹੜਾ ਸੋਹੀਆ ਕੀ ਧੁਨੀ ਗਾਵਣੀ। ਅੱਜ ਅਸੀਂ ਜਾਣਾਂਗੇ ਕਿ Malak Murid ਅਤੇ ਚੰਦ੍ਰਹੜਾ ਸੋਹੀਆ ਕੌਣ ਸਨ। ਬਾਦਸ਼ਾਹ ਅਕਬਰ ਦੀ ਫੌਜ ਦੇ ਅੰਦਰ ਦੋ ਰਾਜਪੂਤ ਸਿਪਾਹੀ ਭਰਤੀ ਹੋਏ। ਇੱਕ ਦਾ ਨਾਂ ਮੁਰੀਦ ਸੀ ਅਤੇ ਦੂਜੇ ਦਾ ਨਾਂ ਚੰਦ੍ਰਹੜਾ ਸੀ। ਮੁਰੀਦ ਬੜਾ ਹੀ ਬਹਾਦਰ ਸੂਰਮਾ ਸੀ, ਜਿਸ ਦੀ ਬਹਾਦਰੀ ਕਰਕੇ ਬਾਦਸ਼ਾਹ ਅਕਬਰ ਵੱਲੋਂ ਉਸ ਨੂੰ ਮਲਕ ਦਾ ਖਿਤਾਬ ਦਿੱਤਾ ਗਿਆ। ਚੰਦ੍ਰਹੜਾ ਦਾ ਉਪਨਾਮ ਜਾਂ ਗੋਤ ਸੋਹੀਆ ਸੀ, ਇਸ ਕਰਕੇ ਇਸ ਨੂੰ ਚੰਦ੍ਰਹੜਾ ਸੋਹੀਆ ਕਹਿ ਕੇ ਬੁਲਾਇਆ ਜਾਂਦਾ ਸੀ। ਇਹ ਦੋਵੇਂ ਰਹਿੰਦੇ ਭਾਵੇਂ ਇਕੱਠੇ ਹੀ ਸਨ, ਲੇਕਿਨ ਅੰਦਰੋਂ ਅੰਦਰੀ ਇੱਕ ਦੂਜੇ ਦੇ ਦੁਸ਼ਮਣ ਵੀ ਸਨ। ਇੱਕ ਦਿਨ ਬਾਦਸ਼ਾਹ ਅਕਬਰ ਨੂੰ ਸਰਹੱਦੀ ਇਲਾਕੇ ਦੇ ਅੰਦਰ ਬਗਾਵਤ ਹੋਣ ਦੀ ਖਬਰ ਮਿਲੀ। ਇਸ ਬਗਾਵਤ ਨੂੰ ਦਬਾਉਣ ਦੇ ਲਈ ਬਾਦਸ਼ਾਹ ਅਕਬਰ ਨੇ ਮੁਰੀਦ ਦੀ ਡਿਊਟੀ ਲਗਾ ਦਿੱਤੀ। ਮੁਰੀਦ ਨੇ ਆਪਣੇ ਬਾਹੂਬਲ ਦੇ ਸਦਕਾ ਉਸ ਉੱਠੀ ਹੋਈ ਬਗਾਵਤ ਨੂੰ ਦਬਾਇਆ ਅਤੇ ਉਹਨਾਂ ਲੋਕਾਂ ਦੇ ਕੋਲੋਂ ਜਿਹੜਾ ਬਣਦਾ ਜੁਰਮਾਨਾ ਸੀ, ਉਹ ਵਸੂਲ ਕਰਕੇ ਅਕਬਰ ਨੂੰ ਭੇਜ ਦਿੱਤਾ। ਲੇਕਿਨ ਜੁਰਮਾਨੇ ਤੋਂ ਬਿਨਾਂ ਕਰ ਦੀ ਅਦਾਇਗੀ ਹਲੇ ਕਰਨੀ ਬਾਕੀ ਸੀ, ਜਿਸ ਨੂੰ ਇਕੱਠਾ ਕਰਦਿਆਂ ਕਾਫੀ ਸਮਾਂ ਮੁਰੀਦ ਦਾ ਇਸ ਇਲਾਕੇ ਦੇ ਅੰਦਰ ਬੀਤ ਗਿਆ। ਪਿੱਛੋਂ ਚੰਦ੍ਰਹੜਾ ਨੇ ਬਾਦਸ਼ਾਹ ਅਕਬਰ ਦੇ ਕੰਨ ਭਰ ਦਿੱਤੇ ਕਿ ਮੁਰੀਦ ਉਸ ਇਲਾਕੇ ਦੇ ਅੰਦਰ ਜਾ ਕੇ ਬਗਾਵਤੀ ਲੋਕਾਂ ਦੇ ਨਾਲ ਰਲ ਗਿਆ ਹੈ। ਅਕਬਰ ਨੇ ਚੰਦ੍ਰਹੜਾ ਨੂੰ ਭਾਰੀ ਫੌਜ ਦੇ ਕੇ ਮੁਰੀਦ ਨੂੰ ਸੋਧਣ ਲਈ ਭੇਜ ਦਿੱਤਾ। ਮੁਰੀਦ ਨੂੰ ਚੰਦ੍ਰਹੜਾ ਦੇ ਕਪਟ ਬਾਰੇ ਸਮੇਂ ਸਿਰ ਪਤਾ ਲੱਗ ਗਿਆ, ਜਿਸ ਕਰਕੇ ਉਸਨੇ ਵੀ ਅੱਗੋਂ ਜੰਗ ਦੀ ਤਿਆਰੀ ਆਰੰਭ ਕਰ ਦਿੱਤੀ। ਬਹੁਤ ਵੱਡੀ ਲੜਾਈ ਦੋਵੇਂ ਫੌਜਾਂ ਦੇ ਵਿਚਕਾਰ ਹੋਈ, ਜਿਸ ਵਿੱਚ ਅਨੇਕਾਂ ਹੀ ਸਿਪਾਹੀ ਮਾਰੇ ਗਏ। ਚੰਦ੍ਰਹੜਾ ਨੇ ਚਿੱਠੀ ਲਿਖ ਕੇ ਮੁਰੀਦ ਨੂੰ ਵੰਗਾਰਿਆ ਕਿ ਸਿਪਾਹੀਆਂ ਦਾ ਖੂਨ ਡੋਲ੍ਹਣ ਨਾਲੋਂ ਆਪਾਂ ਆਪਸ ਵਿੱਚ ਲੜ ਕੇ ਜੰਗ ਦਾ ਫੈਸਲਾ ਕਰ ਲੈਂਦੇ ਹਾਂ। ਅਗਲੇ ਦਿਨ ਦੋਵੇਂ ਸੂਰਮੇ ਹਥਿਆਰਾਂ ਸਮੇਤ ਜੰਗ ਦੇ ਮੈਦਾਨ ਵਿੱਚ ਲੜਨ ਲਈ ਪਹੁੰਚ ਗਏ। ਦੋਵੇਂ ਸੂਰਮਿਆਂ ਦੇ ਵਿਚਕਾਰ ਬਹੁਤ ਵੱਡਾ ਜੰਗ ਹੋਇਆ, ਜਿਸ ਨੂੰ ਵੇਖ ਕੇ ਸਿਪਾਹੀ ਅਤੇ ਹੋਰ ਲੋਕ ਵੀ ਅਸ਼ ਅਸ਼ ਕਰ ਉੱਠੇ। ਸਾਰਾ ਦਿਨ ਦੀ ਲੜਾਈ ਤੋਂ ਬਾਅਦ ਵੀ ਜੰਗ ਦਾ ਕੋਈ ਫੈਸਲਾ ਨਾ ਹੋ ਸਕਿਆ। ਦਿਨ ਦੇ ਅੰਤ ਤੱਕ ਦੋਵੇਂ ਬਹਾਦਰ ਸੂਰਮੇ ਇੰਨੇ ਜ਼ਿਆਦਾ ਜ਼ਖਮੀ ਹੋ ਗਏ ਕਿ ਇਹ ਜਿਹੜਾ ਜੰਗ ਸੀ ਬਿਨਾਂ ਹੀ ਕਿਸੇ ਫੈਸਲੇ ਦੇ ਸਮਾਪਤ ਹੋ ਗਿਆ ਔਰ ਇਹ ਜਿਹੜੇ ਦੋਵੇਂ ਬਹਾਦਰ ਸੂਰਮੇ ਸਨ, ਇਹ ਸ਼ਹੀਦੀਆਂ ਪ੍ਰਾਪਤ ਕਰ ਗਏ। ਇਹਨਾਂ ਦੋਵੇਂ ਬਹਾਦਰ ਸੂਰਮਿਆਂ ਦੀ ਬਹਾਦਰੀ ਦੀ ਵਾਰ ਨੂੰ ਉਸ ਸਮੇਂ ਦੇ ਢਾਡੀਆਂ ਨੇ ਇੱਕ ਪੌੜੀ ਦੇ ਰੂਪ ਦੇ ਅੰਦਰ ਗਾਇਆ, ਜਿਸ ਦੇ ਬੋਲ ਸਨ: ਕਾਬਲ ਵਿੱਚ ਮੁਰੀਦ ਖਾਂ ਫੜਿਆ ਬੜ ਜ਼ੋਰ, ਚੰਦਰਹੜਾ ਲੈ ਫੌਜ ਕੋ ਚੜ੍ਹਿਆ ਬੜ ਤੋਰ। ਦੋਹਾਂ ਕੰਧਾਰਾਂ ਮੂੰਹ ਜੁੜੇ ਦਮਾਮੇ ਦੌਰ, ਸ਼ਸਤਰ ਪਜੂਤੇ ਸੂਰਿਆਂ ਸਿਰ ਬੱਧੇ ਟੌਰ। ਹੋਲੀ ਖੇਲੇ ਚੰਦਰਹੜਾ ਰੰਗ ਲੱਗੇ ਸੋਰ, ਦੋਵੇਂ ਤਰਫਾਂ ਜੁੱਟੀਆਂ ਸਰਵਗਨ ਕੌਰ। ਮੈਂ ਭੀ ਰਾਏ ਸਦਾਏ ਸਾਂ ਵੜਿਆ ਲਾਹੌਰ, ਦੋਨੋਂ ਸੂਰੇ ਸਾਹਮਣੇ ਜੂਝੇ ਉਸ ਠੌਰ। ਢਾਡੀਆਂ ਦੁਆਰਾ ਗਾਈ ਹੋਈ ਇਸ ਵਾਰ ਦਾ ਸਮਾਜ ਦੇ ਅੰਦਰ ਇੰਨਾ ਜ਼ਿਆਦਾ ਪ੍ਰਚਲਨ ਸੀ ਕਿ ਇਸ ਵਾਰ ਦੀ ਧੁਨੀ ਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਦੀ ਵਾਰ ਦੇ ਸਿਰਲੇਖ ਦੇ ਅੰਦਰ ਦਰਜ ਕਰਕੇ ਆਦੇਸ਼ ਦਿੱਤਾ ਕਿ ਇਸ ਵਾਰ ਨੂੰ Malak Murid ਅਤੇ ਚੰਦ੍ਰਹੜਾ ਸੋਹੀਆ ਦੀ ਵਾਰ ਦੀ ਧੁਨੀ ਉੱਤੇ ਗਾਇਆ ਜਾਵੇ। ਸੋ ਇਹ ਸੀ Malak Murid ਅਤੇ ਚੰਦ੍ਰਹੜਾ ਸੋਹੀਆ ਦੀ ਵਾਰ ਦਾ ਇਤਿਹਾਸ, ਜੋ ਆਪ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ। ਸੋ ਅੱਜ ਦੇ ਭਾਗ ਦੇ ਵਿੱਚ ਇੱਥੇ ਹੀ ਸਮਾਪਤੀ ਹੈ। ਅਗਲੇ ਭਾਗ ਦੇ ਅੰਦਰ ਨਵੀਂ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਢਾਡੀ ਕਲਾ ਨਾਲ ਸੰਬੰਧਿਤ ਜਾਣਕਾਰੀ ਆਪ ਜੀ ਨੂੰ ਕਿਵੇਂ ਲੱਗੀ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।